ਜਮਾ ਨਵੀਂ ਬਣੀ ਹੋਈ ਆਪਾਂ ਤੁਹਾਡੇ ਖਾਤਰ ਕੋਠੀ ਅੱਜ ਲੈ ਕੇ ਪਹੁੰਚੇ ਹਾਂ ਤੇ ਮਾਲਕ ਕਹਿੰਦੇ ਆ ਵੀ ਪੈਸੇ 2 ਕੁ ਮਹੀਨੇ ਠਹਿਰ ਕੇ ਵੀ ਦੇ ਸਕਦੇ ਹੋ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਕੋਠੀ ਦੀ ਤੇ ਕੋਠੀ ਆਪਾਂ ਪੂਰੀ ਦੇਖਦੇ ਹਾਂ, ਤੁਸੀਂ ਵੀਡੀਓ ਦੇਖੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਆਪਦੀ ਕੋਠੀ ਦੀ, ਘਰ ਦੀ, ਮਕਾਨ ਦੀ ਐਡ ਕਰਵਾਉਣੀ ਹੈ ਤਾਂ ਆਪਾਂ ਚੈਨਲ ਤੇ ਐਡ ਜਿਹੜੀ ਕਰਦੇ ਹਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7380 ਪੂਰਾ 26173। ਆਪਣੇ ਕੋਲੇ ਪੂਰੀ ਵਧੀਆ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆਪਣੇ ਕੋਲੇ ਭੇਜੋ ਆਪਣੇ WhatsApp number ਤੇ, ਐਡ ਆਪਾਂ ਲਗਾ ਦਾਂਗੇ ਫ੍ਰੀ 'ਚ। ਕੋਠੀ ਅੱਜ ਤੁਸੀਂ ਦੇਖੋਗੇ ਬਿਲਕੁਲ ਨਵੀਂ ਸੀ, ਥੋੜੇ ਟਾਈਮ ਪਹਿਲਾਂ ਹੀ ਤਿਆਰ ਹੋਈ ਹੈ ਤੇ ਇਹਨਾਂ ਨੇ ਹੁਣ ਵੇਚਣੀ ਹੈ ਜੀ, ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਰਹੀ ਹੈ, ਵੇਚਣ ਵਾਸਤੇ ਤਾਂ ਨਹੀਂ ਬਣਾਈ ਸੀਗੀ। ਤੇ ਤੁਹਾਨੂੰ ਮੈਂ ਸਾਰੀ ਜਾਣਕਾਰੀ ਦੱਸਦਾ। ਕੋਠੀ ਦਾ ਫਰੰਟ ਆ ਗਿਆ ਜੀ, ਫਰੰਟ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਦੇਖੋ। ਤੇ ਜਿਹੜੀ ਇਹਨਾਂ ਨੂੰ ਸੜਕ ਲੱਗਦੀ ਹੈ ਬਾਹਰ, ਪੂਰੀ ਚੌੜੀ ਲੱਗਦੀ ਹੈ ਜੀ, ਚਾਹੇ ਦੋ ਗੱਡੀਆਂ ਆਰਾਮ ਨਾਲ ਲੰਘਾ ਲਈਏ। ਤੇ ਸੜਕ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਬਣਵਾਈ ਹੋਈ ਹੈ। ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਛੋਟਾ ਜਿਹਾ ਕਮਰਾ ਵੀ ਮਿਲ ਜੂਗਾ, ਜਿਵੇਂ ਕਿ ਸਾਹਮਣੇ ਦੇਖ ਰਹੇ ਹੋ। ਤੇ ਇਹਨੂੰ ਬਾਹਰਲੀ ਸਾਈਡ ਮਤਲਬ ਕਿ ਗੇਟ ਹੈ ਨਹੀਂ, ਇਕੱਲਾ ਅੰਦਰ ਹੀ ਹੈ ਜੀ। ਜੇ ਆਪਾਂ ਦੁਕਾਨ ਕਰਨੀ ਹੈ ਤਾਂ ਬਾਹਰਲੀ ਸਾਈਡ ਗੇਟ ਆਪਾਂ ਕਢਵਾ ਵੀ ਸਕਦੇ ਹਾਂ ਬਾਅਦ 'ਚ। ਜੇ ਆਪਾਂ ਸਟੋਰ ਰੂਮ ਦੀ ਤਰ੍ਹਾਂ ਵਰਤਣਾ ਤਾਂ ਸਟੋਰ ਰੂਮ ਦੀ ਤਰ੍ਹਾਂ ਵੀ ਵਰਤ ਸਕਦੇ ਹਾਂ। ਤੇ ਕੋਈ ਆਪਣੇ ਕੋਲੇ ਗੱਡੀ ਹੈਗੀ ਹੈ ਜੀ ਤਾਂ ਪੋਰਚ ਦੇ ਵਿੱਚ ਇੱਥੇ ਆਰਾਮ ਨਾਲ ਗੱਡੀ ਲੱਗ ਜਾਊਗੀ, ਚਾਹੇ ਕੋਈ ਵੀ ਗੱਡੀ ਹੈ। ਤੇ ਆਪਾਂ ਨੂੰ ਪਾਣੀ ਵਾਸਤੇ ਦੋ ਚੀਜ਼ਾਂ ਮਿਲ ਜਾਣਗੀਆਂ, ਇੱਕ ਤਾਂ ਨਹਿਰੀ ਪਾਣੀ ਆਉਂਦਾ ਜੀ, ਤੁਸੀਂ ਦੇਖਿਆ ਹੋਊਗਾ ਠੁੱਲੂ ਪੰਪ ਲੱਗਿਆ ਹੋਇਆ, ਤੇ ਇੱਕ ਸਮਰਸੀਬਲ ਮੋਟਰ ਲੱਗੀ ਹੋਈ ਹੈ। ਤੇ ਲੋਬੀ ਤੁਸੀਂ ਦੇਖ ਰਹੇ ਹੋ ਕਾਫੀ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ। ਤੇ ਸਾਰੀ ਆਪਾਂ ਗੱਲਬਾਤ ਕਰਾਂਗੇ। ਬੈਡਰੂਮਸ ਬਹੁਤ ਸੋਹਣੇ ਬਣੇ ਹੋਏ ਨੇ ਤੇ ਕਿਚਨ ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ, ਕਿਉਂਕਿ ਇਹਨਾਂ ਨੇ ਕਿਚਨ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਵਾਇਆ ਹੋਇਆ ਹੈ, ਸਾਰਾ ਕੰਮ ਕਿਚਨ ਦਾ ਕਰਵਾਇਆ ਹੋਇਆ ਹੈ। ਆਪਾਂ ਕਿਚਨ ਦੀ ਗੱਲ ਵੀ ਕਰਾਂਗੇ, ਕਿਚਨ ਆਪਾਂ ਦੇਖਾਂਗੇ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਜੀ। ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਡਾਊਨ ਸੀਲਿੰਗ ਕਰਵਾਈ ਹੋਈ ਹੈ, PVC ਕਰਵਾਈ ਹੋਈ ਹੈ, ਸਾਰਾ ਟੋਟਲ ਲੱਕੜ ਦਾ ਕੰਮ ਹੋਇਆ, ਚਿਮਨੀ ਵਗੈਰਾ ਲੱਗੀ ਹੋਈ ਹੈ, ਲਾਈਟਿੰਗ ਦਾ ਕੰਮ ਬਹੁਤ ਸੋਹਣਾ ਹੋਇਆਗਾ। ਤੇ ਨਾਲ ਹੀ ਆਪਾਂ ਨੂੰ ਕਿਚਨ ਦੇ ਪੂਜਾ ਰੂਮ ਮਿਲ ਜੂਗਾ ਜੀ, ਤੇ ਪੂਜਾ ਰੂਮ ਵੀ ਪੂਰਾ ਵਧੀਆ ਇਹਨਾਂ ਨੇ ਬਣਵਾਇਆ ਹੋਇਆ ਹੈ। ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਤੇ ਤੁਹਾਨੂੰ ਵੀਡੀਓ ਤੇ ਕਿਚਨ ਦੇਖ ਰਹੇ ਹੋ, ਕਿਚਨ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਟੋਟਲ ਕੋਠੀ ਦੀ 170 ਗਜ਼ ਮਿਲੂਗੀ ਜਗ੍ਹਾ। ਤੇ ਸਾਰਾ ਕੰਮ ਮਤਲਬ ਕਿ ਵਧੀਆ ਇਹਨਾਂ ਨੇ ਕਰਵਾ ਰੱਖਿਆ।
ਪੌੜੀਆਂ ਦੇ ਉੱਪਰ ਵੀ ਇਹਨਾਂ ਨੇ ਪੱਥਰ ਲਗਵਾਇਆ ਹੋਇਆ। ਪੌੜੀਆਂ ਦਾ ਥੋੜਾ ਬਹੁਤਾ ਕੰਮ ਰਹਿੰਦਾ, ਜਿਵੇਂ ਕਿ ਗ੍ਰਿਲ ਲੱਗਣ ਵਾਲੀ ਪਈ ਹੈ, ਇਕੱਲੀ ਗ੍ਰਿਲ ਦਾ ਕੰਮ ਰਹਿੰਦਾ, ਬਾਕੀ ਸਾਰਾ ਹੋਇਆਗਾ। ਬਾਕੀ ਲੋਬੀ ਏਰੀਆ ਆਪਾਂ ਨੂੰ ਬਹੁਤ ਖੁੱਲ੍ਹਾ ਡੁੱਲਾ ਵਧੀਆ ਮਿਲ ਜੂਗਾ। ਤੇ ਕਮਰੇ ਤੁਸੀਂ ਦੇਖ ਲਓ, ਬਹੁਤ ਵਧੀਆ ਬਣੇ ਹੋਏ ਨੇ। ਟੋਟਲ ਆਪਾਂ ਨੂੰ ਨੀਚੇ 3 ਬੈੱਡਰੂਮ ਮਿਲ ਜਾਣਗੇ ਜੀ ਤੇ ਗੇਟ ਵਗੈਰਾ ਸਾਰੇ ਲੱਗੇ ਹੋਏ ਨੇ ਤੇ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜਾਣਗੇ। ਜੋੜੀਆਂ ਦਾ ਟੋਟਲ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ ਹੈ। ਤੇ ਬਾਥਰੂਮ ਤੁਹਾਨੂੰ ਮੈਂ ਦਿਖਾ ਦੇਣਾ ਜੀ, ਦੇਖੋ ਤੁਸੀਂ, ਬਹੁਤ ਵਧੀਆ ਸੋਹਣਾ ਬਾਥਰੂਮ ਇਹਨਾਂ ਨੇ ਬਣਵਾਇਆ ਹੋਇਆ। ਟਾਈਲਾਂ ਟੂਲਾਂ ਪੂਰੀਆਂ ਸਿਲੈਕਟਡ ਪੀਸ ਇਹਨਾਂ ਨੇ ਲਗਵਾਏ ਹੋਏ ਨੇ। ਬਾਕੀ ਇੱਕ ਬੈੱਡਰੂਮ ਤੁਸੀਂ ਦੇਖੋ ਜੀ, ਬਹੁਤ ਵਧੀਆ ਇਹਨਾਂ ਨੇ ਕੰਪਲੀਟ ਕਰਵਾਇਆ ਹੋਇਆ। ਤੇ ਆ ਇੱਕ ਹੋਰ ਆ ਗਿਆ ਜੀ ਬਾਥਰੂਮ, ਇਹਦੇ ਵਿੱਚ ਵੀ ਟਾਈਲਾਂ ਦੇਖੋ ਬਹੁਤ ਸੋਹਣੀਆਂ ਲੱਗੀਆਂ ਹੋਈਆਂ, ਗੇਟ ਵਗੈਰਾ ਵਧੀਆ ਲੱਗੇ ਹੋਏ ਨੇ। ਤੇ ਜਿਹੜਾ ਆਹ ਕਮਰਾ ਜੀ, ਆਹ ਤਾਂ ਇਹਨਾਂ ਨੇ ਬਹੁਤ ਵਧੀਆ ਸੋਹਣਾ ਕੰਪਲੀਟ ਕਰਵਾ ਰੱਖਿਆ ਤੇ ਕੱਪ ਬੋਰਡ ਵਗੈਰਾ ਬਣੇ ਹੋਏ ਨੇ। ਤੇ ਜਿਹੜੇ ਕੱਪ ਬੋਰਡ ਵਗੈਰਾ ਬਣੇ ਹੋਏ ਨੇ, ਅਲਮਾਰੀ ਵਗੈਰਾ ਬਣੀ ਹੋਈ ਹੈ, ਇਹ ਸਮਾਨ ਜਿਹੜਾ ਹੈਗਾ ਇਹ ਇਹਨਾਂ ਨੇ ਵਿੱਚ ਦੇਣਾ ਜੀ। ਥੋੜਾ ਬਹੁਤਾ ਸਮਾਨ ਹੈ ਜਿਹੜਾ ਉਹ ਨਾਲ ਹੀ ਇਹਨਾਂ ਨੇ ਸੇਲ ਕਰਨਾ ਹੈਗਾ। ਤੇ ਆਪਾਂ ਨੂੰ ਜਿਹੜਾ ਆਹ ਬੈੱਡਰੂਮ ਸੀਗਾ, ਇਹਦੇ ਬੈਕ ਸਾਈਡ ਇੱਕ ਬਾਥਰੂਮ ਵੀ ਮਿਲ ਜੂਗਾ। ਆਹ ਬੈਕ ਸਾਈਡ ਵਾਲਾ ਬਾਥਰੂਮ ਹੈ, ਇਹਦੇ ਵਿੱਚ ਵੀ ਟੂਟੀਆਂ ਵਗੈਰਾ ਦਾ ਸਾਰਾ ਕੰਮ ਟੋਟਲ ਹੋਇਆਗਾ। ਤੇ ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵਾਰੀ ਸਿਰ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰਦੇ ਰਹੋ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਸਾਰੇ ਤੁਸੀਂ ਲਾਈਕ ਸ਼ੇਅਰ ਤੇ ਨੀਚੇ ਤੁਹਾਨੂੰ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਜੀ। ਤੇ ਮਾਲਕ ਨਾਲ ਮੇਰੀ ਪੂਰੀ ਗੱਲ ਹੋਈ ਜੀ, ਉਹਨਾਂ ਨੇ ਸਾਰਾ ਕੁਝ ਦੱਸਿਆ। ਉਹਨਾਂ ਨੇ ਡਿਮਾਂਡ ਜਿਹੜੀ ਲਾ ਕੇ ਆਪਣੇ ਕੋਲੇ ਭੇਜੀ ਆ, ਉਹ 35 ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ। ਬਾਕੀ ਕਹਿੰਦੇ ਆ ਵੀ ਐਡਜਸਟਮੈਂਟ ਕਰ ਲਾਂਗੇ ਬਹਿ ਕੇ, ਇੱਕ ਵਾਰੀ ਡਿਮਾਂਡ ਹੈ 35 ਲੱਖ ਰੁਪਈਆ। ਤੇ ਜਿਹੜੀ ਜਗ੍ਹਾ ਜੀ ਕੋਠੀ ਦੀ, ਆ ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਆਪਣੇ ਕੋਲੇ ਆਹ ਜਿਹੜੀ ਕੋਠੀ ਪਹੁੰਚੀ ਆ, ਇਹਨਾਂ ਦਾ ਜਿਹੜਾ ਏਰੀਆ ਜੀ ਜਿੱਥੇ ਆਹ ਖਾਸ ਕੋਠੀ ਬਣੀ ਹੋਈ ਹੈ, ਫਰੀਦਕੋਟ ਏਰੀਆ 'ਚ ਕੋਠੀ ਬਣੀ ਹੋਈ ਹੈ ਜੀ। ਫਰੀਦਕੋਟ ਏਰੀਆ 'ਚ ਨਹੀਂ, ਮਤਲਬ ਕਿ ਫਰੀਦਕੋਟ ਖਾਸ ਹੀ ਬਣੀ ਹੋਈ ਹੈ। ਨੀਅਰ ਲੱਗਦਾ ਜੀ ਮੱਛੀ ਚੌਂਕ। ਤੁਸੀਂ ਬਾਹਰ ਤੋਂ ਦੇਖਿਆ ਹੋਊਗਾ, ਇੱਕ ਪਾਸੇ ਮਸ਼ੀਨਰੀਆਂ ਚੱਲ ਰਹੀਆਂ ਸੀਗੀਆਂ, ਮੱਛੀ ਚੌਂਕ ਜਮਾਂ ਹੀ ਨੇੜੇ ਇਹਨਾਂ ਤੋਂ ਤੇ ਬੱਸ ਸਟੈਂਡ ਵੀ ਜਮਾਂ ਹੀ ਨੇੜੇ ਆ, 15 ਕੁ ਕਿੱਲੇ ਦੀ ਦੂਰੀ ਤੇ ਹੈ ਜੀ। ਤੇ ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਰਿਹਾ ਜੀ ਵੀਡੀਓ 'ਚ। ਤੇ ਰਜਿਸਟਰੀ ਵਾਲੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤਾ, ਮੋਟਰ ਵੀ ਲੱਗੀ ਹੋਈ ਹੈ ਤੇ ਨਹਿਰੀ ਵੀ ਪਾਣੀ ਹੈ ਜੀ, ਬਾਕੀ ਸਾਰਾ ਕੁਝ ਹੈ। ਤੇ ਮਾਲਕ ਨੇ ਕਿਹਾ ਜੀ ਵੀ ਜੇ ਕਿਸੇ ਨੇ ਬਿਆਨਾ ਦੇ ਕੇ ਪੈਸੇ 2 ਕੁ ਮਹੀਨੇ ਬਾਅਦ ਦੇਣੇ ਆ, ਵੀ ਕਿਹੜੇ ਕਿਸੇ ਪਾਸੋਂ ਮਤਲਬ ਕਿ ਆਉਣੇ ਹੁੰਦੇ ਆ ਜਾਂ ਆਪਾਂ ਕੁਝ ਵੇਚਿਆ ਹੁੰਦਾ ਉਦੋਂ ਆਉਣੇ ਹੁੰਦੇ ਆ, ਮਾਲਕ ਕਹਿੰਦੇ ਆ ਐਵੇਂ ਵੀ ਕਰ ਲਾਂਗੇ।
ਪਹਿਲਾਂ ਤੁਸੀਂ 10 ਲੱਖ ਰੁਪਈਆ ਦੇ ਕੇ ਉਹ ਤੋਂ ਬਾਅਦ ਬਿਆਨਾ ਕਰ ਸਕਦੇ ਹੋ 2 ਕੁ ਮਹੀਨੇ ਦਾ, ਤੇ ਉਹ ਤੋਂ ਬਾਅਦ ਤੁਸੀਂ ਪੂਰੇ ਪੈਸੇ ਭਰ ਕੇ ਰਜਿਸਟਰੀ ਵਗੈਰਾ ਕਰਵਾ ਸਕਦੇ ਹੋ ਜੀ। ਉਹ ਤੁਹਾਡੀ ਇੱਛਾ ਹੈ, ਜੇ ਪੂਰੀ ਪੇਮੈਂਟ ਕਰਨੀ ਹੈ ਉਹ ਵੀ ਤੁਹਾਡੀ ਇੱਛਾ ਹੈ ਜੀ। ਬਾਕੀ ਤੁਹਾਨੂੰ ਮਾਲਕ ਦਾ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ। ਕਈ ਵਾਰੀ ਆਪਾਂ ਸਕਰੀਨ ਤੇ ਮਾਲਕ ਦਾ ਨੰਬਰ ਦੇ ਦਿੰਦੇ ਹਾਂ ਜੀ, ਤੁਹਾਡੀ ਸਿੱਧੀ ਗੱਲਬਾਤ ਹੋ ਜੂਗੀ ਮਾਲਕ ਨਾਲ। ਤੁਹਾਨੂੰ ਮਾਲਕ ਦਾ ਨੰਬਰ ਮੈਂ ਨੋਟ ਕਰਵਾ ਦਿੰਦਾ, 9781488595। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, 9781488595। ਗੱਲਬਾਤ ਤੁਹਾਡੀ ਹੋ ਜੂਗੀ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੈ ਤਾਂ ਤੁਸੀਂ ਮਾਲਕ ਨਾਲ ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਆ, ਸਾਰਾ ਕੁਝ ਬਾਰੀ ਸਿਰ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਗਾ। ਕੋਠੀ ਦੀ ਵੀਡੀਓ ਬਾਕੀ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ, ਤੇ ਜਿਹੜੀ ਆਹ ਕੋਠੀ ਆਪਾਂ ਲੈ ਕੇ ਪਹੁੰਚੇ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਤੇ ਬਾਹਰਲਾ ਜਿਹੜਾ ਇੱਕ ਕਮਰਾ ਸੀਗਾ, ਬਾਹਰਲਾ ਰੂਮ ਸੀਗਾ, ਉਹ ਵੀ ਤੁਹਾਨੂੰ ਮੈਂ ਦਿਖਾਤਾ। ਇਹਨਾਂ ਨੇ ਅੰਦਰੋਂ ਬਹੁਤ ਸੋਹਣਾ ਬਣਾਇਆ ਹੋਇਆ। ਜੇ ਆਪਾਂ ਇਹਨੂੰ ਡਰਾਇੰਗ ਰੂਮ ਦੀ ਤਰ੍ਹਾਂ ਵਰਤਣਾ ਜੀ, ਗੈਸਟ ਰੂਮ ਦੀ ਤਰ੍ਹਾਂ ਵਰਤਣਾ, ਉਵੇਂ ਵੀ ਵਰਤ ਸਕਦੇ ਹਾਂ, ਉਹ ਆਪਣੀ ਇੱਛਾ ਜੀ ਕਿਵੇਂ ਕੁਛ ਆਪਾਂ ਕਰਨਾ ਹੈਗਾ। ਬਾਕੀ ਨਕਸ਼ੇ ਤੇ ਤਿਆਰ ਹੋਈ ਹੈ ਤੇ ਬਾਹਰਲੀ ਸਾਈਡ 2 ਕੈਮਰੇ ਵੀ ਲੱਗੇ ਹੋਏ ਨੇ, ਉਹ ਵੀ ਇਹਨਾਂ ਨੇ ਵਿੱਚੇ ਦੇਣੀ ਹੈ ਜੀ। ਤੇ ਸਮਾਨ ਆ ਜਿਹੜਾ ਤੁਸੀਂ ਦੇਖਿਆ ਵਿੱਚ, ਉਹ ਕੋਠੀ ਦੇ ਨਾਲ ਹੀ ਇਹਨਾਂ ਨੇ ਸੇਲ ਕਰਨਾ ਹੈਗਾ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਹੀ ਲਿਆ, ਮੈਨੂੰ ਜ਼ਿਆਦਾ ਦੱਸਣ ਦੀ ਮਤਲਬ ਕਿ ਜ਼ਰੂਰਤ ਹੈ ਨਹੀਂ ਗੀ। ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਸਾਰਾ ਕੁਝ ਤੁਸੀਂ ਦੇਖ ਲਿਆ, ਕੋਠੀ ਵੀ ਦੇਖ ਲਈ ਤੇ ਵੀਡੀਓ ਵੀ ਸਾਰੀ ਦੇਖ ਲਈ ਤੇ ਕਿਚਨ ਵੀ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਤੇ ਕਿਚਨ ਕਿਵੇਂ ਦਾ ਲੱਗਿਆ ਲਾਜ਼ਮੀ ਦੱਸਿਓ, ਤੇ ਕੋਠੀ ਕਿਵੇਂ ਦੀ ਲੱਗੀ ਲਾਜ਼ਮੀ ਤੁਸੀਂ ਕਮੈਂਟ ਕਰਿਓ ਜੀ। ਬਾਕੀ ਆਪਾਂ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਹਰ ਏਰੀਏ 'ਚੋਂ ਆਈਆਂ ਪਈਆਂ। ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕਿਹੋ ਜਿਹੀ ਕੋਠੀ, ਘਰ, ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਤੁਸੀਂ ਕਮੈਂਟ ਲਾਜ਼ਮੀ ਕਰਿਓ ਜੀ। ਬਾਕੀ ਵੀਡੀਓ ਵਧੀਆ ਲੱਗੀ ਆ ਲਾਈਕ ਸ਼ੇਅਰ ਕਰ ਦਿਓ ਜੀ। ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਯਾਰਾਂ ਮਿੱਤਰਾਂ ਕੋਲੇ ਹੈ, ਤੁਹਾਡੇ ਆਸ ਪੜੋਸ ਦੇ ਵਿੱਚ ਹੈ, ਤੇ ਉਹਨਾਂ ਦਾ ਵੀ ਫਾਇਦਾ ਕਰ ਦਿਆ ਕਰੋ ਜੀ। ਆਪਾਂ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ ਜੀ। ਆਪਣਾ ਜਿਹੜਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ 738000 ਪੂਰਾ 26173। ਜੇ ਕਿਸੇ ਨੇ ਵੀ ਐਡ ਕਰਵਾਉਣੀ ਹੈ ਇਸੇ ਨੰਬਰ ਤੇ ਵੀਡੀਓ ਭਜਵਾ ਦਿਆ ਕਰੋ ਜਾਂ ਭੇਜ ਦਿਆ ਕਰੋ, ਤੇ ਸਾਰਿਆਂ ਦਾ ਫਾਇਦਾ ਹੋ ਜਾਂਦਾ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਮਿਲਦੇ ਹਾਂ ਜਲਦੀ ਜੀ ਆਪਾਂ। ਹੁਣ ਮੈਨੂੰ ਦਿਓ ਜੀ ਇਜਾਜ਼ਤ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਸ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ ਹਮੇਸ਼ਾ, ਤੇ ਆਪਾਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਜੀ।